ਮੋਗਾ ਦੇ ਵਾਰਡ ਨੰਬਰ 25 'ਚ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ, ਜਿੱਥੇ ਕਿ ਹੱਡੀਆਂ ਤੇ ਦਿਮਾਗ ਦਾ ਚੈੱਕਅਪ ਹੁੰਦਾ ਹੈ। ਦੱਸਦੇ ਕਿ ਇਸ ਕੈਂਪ ਦੇ ਵਿੱਚ ਡਾਕਟਰ ਜੋ ਪਹੁੰਚਦੇ ਨੇ, ਉਹ ਲੁਧਿਆਣਾ ਅਪੋਲੋ ਦੇ ਡਾਕਟਰ ਹੁੰਦੇ ਨੇ, ਜਿਨ੍ਹਾਂ ਵੱਲੋਂ ਕਿ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਕੇ ਮਰੀਜ਼ਾਂ ਦਾ ਚੈੱਕਅਪ ਕੀਤਾ ਜਾਂਦਾ ਹੈ। ਇਸ ਮੌਕੇ ਤੇ ਜਾਣਕਾਰੀ ਸਾਂਝੀ ਕਰਦੇ ਹੋਏ ਵਾਰਡ ਨੰਬਰ 25 ਦੇ ਮਿਲਾਪ ਸਿੰਘ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਹਮੇਸ਼ਾ ਹੀ ਉਪਰਾਲੇ ਕੀਤੇ ਜਾ ਰਹੇ ਨੇ, ਜਿੱਥੇ ਕਿ ਅੱਜ ਵਾਰਡ ਨੰਬਰ 25 'ਚ ਦਿਮਾਗ ਅਤੇ ਹੱਡੀਆਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਸ 'ਚ ਮਰੀਜ਼ਾਂ ਦਾ ਚੈੱਕਅਪ ਹੁੰਦਾ ਹੈ ਅਤੇ ਇਸ ਕੈਂਪ ਦੇ ਵਿੱਚ ਲੁਧਿਆਣਾ ਤੋਂ ਵਿਸ਼ੇਸ਼ ਤੌਰ ਤੇ ਡਾਕਟਰ ਦਵਿੰਦਰਪਾਲ ਸਿੰਘ ਪਹੁੰਚਦੇ ਨੇ, ਜੋ ਕਿ ਅਪੋਲੋ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ। ਉਹਨਾਂ ਕਿਹਾ ਕਿ 100 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਹੁੰਦਾ ਹੈ, ਜਿਨ੍ਹਾਂ ਵਿੱਚ ਕਿ ਜ਼ਿਆਦਾਤਰ ਜੋ ਮਰੀਜ਼ ਸੀ ਉਹ ਪਿੱਠ ਤੇ ਦਰਦ ਤੋਂ ਪੀੜਤ ਸਨ। ਫਿਲਹਾਲ ਉਹਨਾਂ ਦੇ ਵੱਲੋਂ ਚੈੱਕਅਪ ਕੀਤਾ ਜਾਂਦਾ ਹੈ ਤੇ ਲੋਕਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਚੈੱਕਅਪ ਕੈਂਪ ਵੀ ਲਗਾਇਆ ਗਿਆ ਸੀ।
ਮੇਰਾ ਨਾਮ ਮਲਾਪ ਸਿੰਘ ਹੈ ਜੀ, ਮੈਂ ਵਾਰਡ ਨੰਬਰ 25 ਦੇ ਵਸਨੀਕ ਹਾਂ। ਇਹ ਆ ਵਿਸ਼ੇਸ਼ ਤੌਰ 'ਤੇ ਲੋਕਾਂ ਦੀ ਸਿਹਤ ਸਹੂਲਤਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਵੱਲੋਂ ਕੈਂਪ ਲਗਾਇਆ ਗਿਆ। ਇਹ ਦਿਮਾਗ, ਰੀੜ੍ਹ ਦੀ ਹੱਡੀ ਜਾਂ ਕੋਈ ਵੀ ਆਪਣਾ ਪੇਨ ਹੁੰਦੀ ਹੈ ਸਾਰੇ ਸਰੀਰ ਦੇ ਵਿੱਚ, ਹਰੇਕ ਤਰ੍ਹਾਂ ਦੇ ਪੇਨ ਦੇ ਦੇਖਦੇ ਹੋਏ ਲਗਾਇਆ ਸੀ ਕੈਂਪ। ਇਹ ਆਪਣੇ ਲੁਧਿਆਣੇ ਤੋਂ ਆਏ ਸੀ ਡਾਕਟਰ ਜੀ ਦਵਿੰਦਰਪਾਲ ਸਿੰਘ ਜੀ, ਅਪੋਲੋ ਤੋਂ, ਅਪੋਲੋ ਹਸਪੀਟਲ ਤੋਂ। ਇਹ 100 ਤੋਂ 100 ਤਕਰੀਬਨ ਮਰੀਜ਼ ਅੱਜ ਅਸੀਂ ਦੇਖੇ ਆ ਅਤੇ ਜ਼ਿਆਦਾ ਆਪਣੇ ਨਹੀਂ ਪਿੱਠ ਦਰਦ ਦੀ ਪ੍ਰੋਬਲਮ ਜ਼ਿਆਦਾ ਅੱਗੇ ਸਾਹਮਣੇ ਆਈ ਹੈ ਜੀ। ਪੰਜਾਬ ਸਰਕਾਰ ਸਿਹਤ ਨੂੰ ਲੈ ਕੇ ਸਾਡਾ ਬਹੁਤ ਵਧੀਆ ਕੰਮ ਕਰ ਰਹੀ ਹੈ ਅਤੇ ਅਸੀਂ ਵੀ ਸਿਹਤ ਨੂੰ ਲੈ ਕੇ ਕੈਂਪ ਲਗਾ ਰਹੇ ਹਾਂ ਹਰੇਕ ਵਾਰਡਾਂ ਦੇ ਵਿੱਚ ਜਾ ਜਾ ਕੇ। ਮੈਡੀਸਨ ਦਿੱਤੀਆਂ ਸਾਰਾ ਹਰੇਕ ਅਸੀਂ ਚੀਜ਼ ਪਹੁੰਚਾਈ ਆਪਣੇ ਵਾਰਡਾਂ ਹੜ੍ਹਾਂ ਦੇ ਵਿੱਚ ਜਾ ਕੇ, ਅਤੇ ਹੁਣ ਵੀ ਅਸੀਂ ਇੱਕ ਮੈਡੀਕਲ ਦੇ ਕੇ ਆਏ ਹਾਂ ਆਪਣੇ ਧਰਮਕੋਟ ਏਰੀਏ ਦੇ ਵਿੱਚ ਜੀ।
ਮੈਂ ਜੀ ਡਾਕਟਰ ਦਵਿੰਦਰਪਾਲ ਸਿੰਘ ਹਾਂ, ਮੈਂ ਨਿਊਰੋਸਰਜਨ ਹਾਂ SPS hospital Ludhiana ਵਿੱਚ, ਅਤੇ ਮੈਂ ਬੇਸਿਕਲੀ ਦਿਮਾਗ ਅਤੇ ਰੀੜ੍ਹ ਦੀ ਹੱਡੀ ਦੀ ਬਿਮਾਰੀਆਂ ਦਾ ਇਲਾਜ ਕਰਦਾ ਵਾਂ। ਅਤੇ ਅੱਜ ਇੱਥੇ ਇੱਕ ਕੈਂਪ ਲਗਾਇਆ ਗਿਆ ਸੀ ਮੋਗਾ ਗੁਰਦੁਆਰਾ ਸਾਹਿਬ ਵਿੱਚ, ਜਿੱਥੇ ਅਸੀਂ ਪੇਸ਼ੈਂਟ ਜਿਨ੍ਹਾਂ ਨੂੰ ਕਮਰ ਦਰਦ ਹੈਗਾ ਅਤੇ ਲੱਤਾਂ ਦਾ ਦਰਦ ਹੈਗਾ ਅਤੇ ਸਿਰ ਦਰਦ ਹੈ, ਇਹਨਾਂ ਦੀ ਬਿਮਾਰੀਆਂ ਦਾ ਅਸੀਂ ਨੂੰ ਡੀਲ ਕੀਤਾ। ਜ਼ਿਆਦਾਤਰ ਜਿਹੜੀ ਬਿਮਾਰੀਆਂ ਸੀ ਉਹ ਕਮਰ ਦਰਦ ਦੀ ਸੀਗੀਆਂ, ਜਿਨ੍ਹਾਂ ਵਿੱਚ ਕਮਰ ਦਰਦ ਅਤੇ ਨਸਾਂ ਦਾ ਦਰਦ ਅਤੇ ਬਾਕੀ ਇਹ ਸਾਰੀ ਬਿਮਾਰੀਆਂ ਸੀ ਅਤੇ ਇਹਦਾ ਇਲਾਜ ਕੀਤਾ ਗਿਆ ਸੀ। ਮੇਰੇ ਖਿਆਲ ਨਾਲ 50 ਤੋਂ ਉੱਪਰ ਪੇਸ਼ੈਂਟ ਸੀ ਅਤੇ ਅਸੀਂ ਉਹਨਾਂ ਦਾ ਰਜਿਸਟ੍ਰੇਸ਼ਨ 2 ਵਜੇ ਤੱਕ ਸੀ ਅਤੇ ਉਸ ਤੋਂ ਬਾਅਦ ਅਸੀਂ ਕਰੀਬ 50 ਦੇ ਕਰੀਬ ਪੇਸ਼ੈਂਟ ਸੀ। ਦੇਖੋ ਜੀ, ਅਸੀਂ ਵੈਸੇ ਨਿਊਰੋਸਰਜਨ ਹਾਂ, ਸਾਡਾ ਇਹ ਫੀਲਡ ਵਿੱਚ ਨਹੀਂ ਆਉਂਦਾ ਨਸ਼ੇ ਦੀ ਬਿਮਾਰੀਆਂ ਦਾ, ਉਹ ਸਾਈਕੈਟਰਿਸਟ ਜਾਂ ਸਾਈਕੋਲੋਜਿਸਟ ਉਹ ਦੇਖਦੇ ਨੇ। ਲੇਕਿਨ ਇਹ ਹੁੰਦਾ ਕਿ ਅਗਰ ਸਾਡੇ ਕੋਲ ਕੋਈ ਮਰੀਜ਼ ਆਉਂਦਾ, ਉਹਨੂੰ ਕਾਇਦੇ ਨਾਲ ਸਾਰੀ ਚੀਜ਼ਾਂ ਦੱਸਣੀ ਪੈਂਦੀਆਂ, ਤਾਂ ਹੀ ਅਸੀਂ ਅੱਛੀ ਤਰ੍ਹਾਂ ਇਲਾਜ ਕਰ ਪਾਵਾਂਗੇ। ਅਗਰ ਉਹ ਛੁਪਾਏਗਾ ਤਾਂ ਫਿਰ ਸਾਡਾ ਜਿਹੜਾ ਇਲਾਜ ਹੈ ਕਈ ਵਾਰ ਅਸੀਂ ਮਿਸ ਕਰ ਜਾਂਦੇ ਹਾਂ ਅਤੇ ਉਹ ਫਿਰ ਪ੍ਰੋਪਰ ਇਲਾਜ ਨਹੀਂ ਹੋ ਪਾਉਂਦਾ। ਅਤੇ ਅਗਰ ਨਸ਼ੇ ਦਾ ਆਦੀ ਕੋਈ ਹੈ ਤਾਂ ਉਹਨੂੰ ਦੱਸ ਦੇਣਾ ਚਾਹੀਦਾ ਅਤੇ ਅਸੀਂ ਉਹਨੂੰ ਪ੍ਰੋਪਰਲੀ ਗਾਈਡ ਕਰ ਸਕੀਏ ਜਾਂ ਜਿਹੜੀ ਹੋਰ ਕੋਈ ਪ੍ਰੋਪਰ ਡਾਕਟਰ ਕੋਲੋਂ ਜਾ ਕੇ, ਸਾਈਕੈਟਰਿਸਟ ਕੋਲ ਜਾ ਕੇ ਇਲਾਜ ਕਰਾ ਸਕੇ ਆਪਣਾ।
ਸਰ, ਅੱਜ ਇਸ ਕੈਂਪ ਦੇ ਵਿੱਚ ਦਵਾਈਆਂ ਵੀ ਦਿੱਤੀਆਂ ਗਈਆਂ?
ਦਵਾਈਆਂ ਹਾਂ, ਹਾਂਜੀ, ਦਿੱਤੀਆਂ ਗਈਆਂ ਦਵਾਈਆਂ, ਫ੍ਰੀ ਦਵਾਈਆਂ ਦਿੱਤੀਆਂ ਗਈਆਂ ਮਰੀਜ਼ਾਂ ਨੂੰ, ਜਿਹੜੀ ਸਾਡੇ ਕੋਲ ਅਵੇਲੇਬਲ ਸੀ ਸਾਰੀ ਪ੍ਰੋਵਾਈਡ ਕੀਤੀਆਂ ਗਈਆਂ।
ਅਪੀਲ ਕੀ ਕਰੋਗੇ ਲੋਕਾਂ ਨੂੰ, ਕੀ ਸੁਨੇਹਾ ਕੀ ਦੇ ਰਹੇ ਹੋ?
ਦੇਖੋ, ਅੱਜ ਦੇ ਜਿਹੜੇ ਕੈਂਪ ਵਿੱਚ ਮੈਨੂੰ ਜਿਹੜਾ ਗੱਲ ਸਮਝ ਵਿੱਚ ਆਈ ਹੈ ਕਿ ਮਰੀਜ਼ ਕਾਫੀ ਪੂਅਰ ਹੈ ਜਿਹੜਾ, ਉਹ ਆਪਣੀ ਹੈਲਥ ਨੂੰ ਲੈ ਕੇ ਬਹੁਤ ਹੀ ਇਗਨੋਰੈਂਟ ਹੈ ਅਤੇ ਜਿਸ ਤਰ੍ਹਾਂ ਉਹਨੂੰ ਅਜੇ ਕਾਫੀ ਚੀਜ਼ਾਂ ਅੱਜ ਮੈਂ ਸਮਝਾਉਣੇ ਦੀ ਕੋਸ਼ਿਸ਼ ਕੀਤੀਆਂ, ਲੇਕਿਨ ਕਿਉਂਕਿ ਮਰੀਜ਼ ਜ਼ਿਆਦਾ ਸੀ ਔਰ ਸਮੇਂ ਕਮ ਘੱਟ ਸੀ ਅਤੇ ਮੈਂ ਇੰਨਾ ਪ੍ਰੋਪਰਲੀ ਸਮਝਾ ਨਹੀਂ ਪਾਇਆ। ਮੈਂ ਹਰ ਮਰੀਜ਼ ਨੂੰ ਆਪਣਾ ਫੋਨ ਨੰਬਰ ਤੱਕ ਦਿੱਤਾ ਕਿ ਉਹਨੂੰ ਕੋਈ ਦਿੱਕਤ, ਕਿਉਂ ਮੈਨੂੰ ਪਤਾ ਸੀ ਕਿ ਇੰਨੇ ਸ਼ੋਰਟ ਡਿਊਰੇਸ਼ਨ ਵਿੱਚ ਮੈਂ ਇਹ ਮਰੀਜ਼ ਨੂੰ ਇੰਨਾ ਪ੍ਰੋਪਰ ਗਾਈਡ ਨਹੀਂ ਕਰ ਪਾਵਾਂਗਾ, ਅਤੇ ਮੈਂ ਇਸੀ ਵਾਸਤੇ ਉਹਨੂੰ ਪ੍ਰੋਪਰ ਇੱਕ ਤਾਂ ਦਵਾਈਆਂ ਨਾਲ ਉਹਨੂੰ ਆਪਣਾ ਨੰਬਰ ਦਿੱਤਾ। ਮੈਂ ਕਿਹਾ ਕੋਈ ਅਗਰ ਪ੍ਰੋਬਲਮ ਹੁੰਦੀ ਹੈ ਪੁੱਛ ਸਕਦਾ। ਅਤੇ ਇੱਥੇ ਅਜੇ ਵੀ ਮਰੀਜ਼ ਇੱਥੇ ਜਿਹੜਾ ਗਰੀਬ ਪੋਪੂਲੇਸ਼ਨ ਹੈ, they are not aware about their problems. ਉਹਨਾਂ ਨੂੰ ਅਜੇ ਆਪਣੀ ਜਿਹੜੀ ਦਿੱਕਤ ਹੈ ਉਹਦੇ ਬਾਰੇ 'ਚ ਹੈ ਨਹੀਂ ਹੈ ਕਾਫੀ। ਇੱਥੇ ਅਜੇ ਉਹਨਾਂ ਨੂੰ ਸਮਝਾਉਣੇ ਦੀ ਜ਼ਰੂਰਤ ਹੈ, ਮਰੀਜ਼ ਨੂੰ ਪ੍ਰੋਪਰ ਉਹਨਾਂ ਨੂੰ ਗਾਈਡੈਂਸ ਦੀ ਜ਼ਰੂਰਤ ਹੈ, ਤਾਂ ਹੀ ਉਹ ਠੀਕ ਹੋਣਗੇ।
ਉਧਰ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਡਾਕਟਰ ਦਵਿੰਦਰਪਾਲ ਸਿੰਘ ਨੇ ਕਿਹਾ ਕਿ ਅੱਜ ਉਹ ਮੋਗਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਚੈੱਕਅਪ ਕੈਂਪ ਲਗਾਇਆ ਗਿਆ ਸੀ, ਜਿੱਥੇ ਕਿ ਉਹਨਾਂ ਵੱਲੋਂ ਪਹੁੰਚ ਕੇ ਸੇਵਾ ਨਿਭਾਈ ਜਾਂਦੀ ਹੈ ਤੇ ਦਿਮਾਗ ਤੇ ਰੀੜ੍ਹ ਦੀ ਹੱਡੀ ਦਾ ਚੈੱਕਅਪ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਅਸੀਂ ਮਰੀਜ਼ਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣ ਲਈ ਜਾਗਰੂਕ ਕੀਤਾ ਹੈ ਅਤੇ ਉਹਨਾਂ ਨੂੰ ਦਿੱਕਤਾਂ ਜਿਨ੍ਹਾਂ ਨੂੰ ਆ ਰਹੀਆਂ ਸੀ, ਉਹਨਾਂ ਨੂੰ ਉਹਨਾਂ ਦਿੱਕਤਾਂ ਤੋਂ ਦੂਰ ਕੀਤਾ ਹੈ ਤੇ ਮੌਕੇ ਤੇ ਮਰੀਜ਼ਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ ਨੇ ਤਾਂ ਜੋ ਉਹ ਦਵਾਈ ਲੈਣ ਅਤੇ ਜੋ ਵੀ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੀ ਉਹ ਬਿਮਾਰੀ ਠੀਕ ਹੋ ਜਾਵੇ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦੀ ਰਿਪੋਰਟ, Local 7 News.